ਹਾਏ ਆਏ ਮੇਰਾ ਪੈਰ! ਮੈਨੂੰ ਲੱਗਦਾ ਹੁਣ ਮੇਰੇ ਤੋਂ ਪੋਚਾ ਲੱਗਣਾ ਨਹੀਂ। ਜੇ ਕੋਈ ਇੰਨਾ ਕੁ ਪੋਚਾ ਲਾ ਦੇ ਨਾ।
ਕੋਈ ਹੋਰ ਕਿਉਂ, ਮੈਂ ਹੈਗੀ ਆ ਨਾ ਤੁਹਾਡੀ ਦਰਾਣੀ, ਇੰਨਾ ਕੁ ਪੋਚਾ ਤਾਂ ਮੈਂ ਲਾ ਹੀ ਦਊਂਗੀ।
ਅੱਜ ਤਾਂ ਮੈਂ ਤੈਨੂੰ ਇਹੋ ਜਿਹਾ ਸਬਕ ਸਿਖਾਉਂਗੀ ਨਾ, ਜਿਵੇਂ ਮੇਰੀ ਪਿਆਰੀ ਦਰਾਣੀ ਇਸ ਤਿਲ ਤੇ ਪੈਰ ਰੱਖੂਗੀ, ਨਾਲ ਹੀ ਉਹਦਾ ਪੈਰ ਤਿਲਕ ਜੂਗਾ।
ਅੱਜ ਆਪਣੇ ਗੁੱਸੇ ਕਰਕੇ ਮੇਰੀ ਹੀ ਜਠਾਣੀ ਮੇਰੇ ਅੰਦਰ ਪਲ ਰਹੇ ਬੱਚੇ ਨੂੰ ਮਾਰਨਾ ਚਾਹੁੰਦੀ ਸੀ, ਪਰ ਹੁਣ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਂ ਆਪਣੇ ਆਪ ਨੂੰ ਤੇਰੇ ਤੋਂ ਕਿਵੇਂ ਬਚਾ ਕੇ ਰੱਖਣਾ। ਮੰਮੀ।
ਰੂਬਲ, ਕੀ ਹੋਇਆ?
ਕੀ ਹੋ ਗਿਆ ਰੂਬਲ?
ਰੂਬਲ, ਬੈਠ ਜਾ।
ਰੂਬਲ ਕਿੱਥੇ ਹੈਗੀ? ਤੂੰ ਬੋਲਦਾ ਕਿਉਂ ਨਹੀਂ ਕੁਛ? ਕਿਉਂ ਰੋ ਕਿਉਂ ਰਿਹਾ ਤੂੰ? ਕੀ ਹੋ ਗਿਆ? ਕਾਹਤੋਂ ਰੋ ਰਿਹਾ ਹੈ? ਦੱਸ ਤਾਂ ਸਹੀ।
ਰੋਸ਼ਨੀ ਮੋੜ ਦੇ ਮੇਰੀ, ਖੁਦਾ ਵੀ ਮਿੰਤਾ ਪਾਵੇ, ਦੂਰ ਐਸੇ ਕੋਈ ਵੀ ਨਾ ਹੋਵੇ ਮਜਬੂਰ।
ਮੰਮੀ, ਤੁਹਾਨੂੰ ਆਪਣੇ ਆਪ ਨੂੰ ਇਸ ਚੀਜ਼ ਚੋਂ ਕੱਢਣਾ ਪੈਣਾ। ਜੋ ਹੋਣਾ ਸੀ ਹੋ ਗਿਆ। ਜੇ ਤੁਸੀਂ ਐਵੇਂ ਟੈਨਸ਼ਨ ਲੈਂਦੇ ਰਹੇ ਤਾਂ ਤੁਸੀਂ ਆਪਣੀ ਤਬੀਅਤ ਖਰਾਬ ਕਰ ਲੈਣੀ ਆ।
ਟੈਨਸ਼ਨ ਤਾਂ ਮੈਨੂੰ ਬੱਚੇ ਦੀ ਹੋ ਰਹੀ ਹੈ ਵੀ ਇਹ ਮਾਂ ਤੋਂ ਬਿਨਾਂ ਕਿਵੇਂ ਰਹੂਗਾ। ਜਦੋਂ ਇਹ ਵੱਡਾ ਹੋਊਗਾ, ਇਹ ਮੈਨੂੰ ਪੁੱਛੂਗਾ ਮੇਰੀ ਮੰਮੀ ਕਿੱਥੇ ਹੈਗੀ, ਫਿਰ ਤੂੰ ਦੱਸ ਮੈਂ ਇਹਨੂੰ ਕੀ ਜਵਾਬ ਦਊਂਗੀ?
ਲੈ ਮੰਮੀ, ਹਲੇ ਛੋਟਾ ਜਿਹਾ ਤਾਂ ਹੈਗਾ ਇਹ, ਇਹਨੂੰ ਕੀ ਪਤਾ ਵੀ ਇਹਦੀ ਮਾਂ ਕੌਣ ਹੈ। ਇਹਦੇ ਲਈ ਤਾਂ ਆਪਾਂ ਹੀ ਇਹਦੀ ਮਾਂ ਵਾਂ।
Bawan ਜੀ, ਜਦੋਂ ਆਪਣੇ ਬੇਬੀ ਹੋਊਗਾ ਨਾ, ਮੈਂ ਇਹ ਚਾਹੁੰਦੀ ਹਾਂ ਵੀ ਜਮਾਂ ਤੁਹਾਡੇ ਵਰਗਾ ਹੋਵੇ, ਕਿਊਟ ਜਿਹਾ।
ਤੇ ਮੈਂ ਚਾਹੁੰਦਾ ਸੁਭਾਅ ਉਹਦਾ ਤੇਰੇ ਵਰਗਾ ਹੋਵੇ।
ਕਿੰਨਾ ਚੰਗਾ ਲੱਗੂਗਾ ਨਾ ਜਦੋਂ ਆਪਾਂ ਨੂੰ ਮੰਮੀ ਮੰਮੀ ਪਾਪਾ ਪਾਪਾ ਕਹਿ ਕੇ ਭੱਜਿਆ ਫਿਰੂਗਾ। ਆਪਾਂ ਦੋਨੇ ਜਾਣੇ ਉਹਨੂੰ ਰਲ ਕੇ ਪਾਲਾਂਗੇ।
ਟੁਕੜੇ ਸੀਨੇ ਵਿੱਚ ਬਿਖਰੇ, ਇੱਕ ਨਾਮ ਤੇਰਾ ਹੀ ਲੈਂਦੇ ਰਹਿ ਗਏ। ਉਹ ਤੂੰ ਇੱਕ ਵੀ ਸੁਣੀ ਨਾ, ਤੈਨੂੰ ਤਰਸ ਨਾ ਆਇਆ, ਅਸੀਂ ਦਰਦ ਜੁਦਾਈ ਸਹਿੰਦੇ ਰਹਿ ਗਏ।
ਵੇਂਦੇ ਵੇਂਦੇ ਸਭ ਹੀ ਵੀਰਾਨ ਹੋ ਗਿਆ। ਪਿਆਰ ਦੀ ਜੋ ਦਿੱਤੀ ਸੀ ਸੌਗਾਤ ਮੁੱਕ ਗਈ। ਕੁਝ ਕੁ ਦਿਨਾਂ ਦੀ ਗੱਲਬਾਤ ਹੋਈ ਨਾ।
ਲੈ ਤੈਨੂੰ ਨਹੀਂ ਪਤਾ ਲੋਕਾਂ ਦੇ ਆਪਾਂ ਕਿਹਦੇ ਕਿਹਦੇ ਮੂੰਹ ਬੰਦ ਕਰਾਂਗੇ। ਉਹਨਾਂ ਨੇ ਵੱਡੇ ਹੋਏ ਨੂੰ ਇਹਨੂੰ ਦੱਸ ਹੀ ਦੇਣਾ ਹੈ ਵੀ ਤੇਰੀ ਅਸਲੀ ਮਾਂ ਤਾਂ ਮਰ ਗਈ ਸੀ, ਇਹ ਤੇਰੀਆਂ ਅਸਲੀ ਮਾਵਾਂ ਨਹੀਂ। ਫਿਰ ਤੂੰ ਆਪ ਸਮਝਦਾਰ ਹੈ, ਜਵਾਕ ਦੇ ਮਨ ਤੇ ਦੱਸ ਉਸ ਟਾਈਮ ਕੀ ਬੀਤੂਗੀ।
ਓਹੋ ਮੰਮੀ, ਇਹ ਸਭ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਹੁਣੀ ਤੁਸੀਂ ਇਹ ਸਭ ਸੋਚ-ਸੋਚ ਕੇ ਨਾ ਆਪਣੀ ਤਬੀਅਤ ਖਰਾਬ ਕਰ ਲੈਣੀ ਆ।
ਮੈਂ ਕਿਹੜਾ ਜਾਣ ਕੇ ਟੈਨਸ਼ਨ ਲੈਨੀ ਆ, ਇਹ ਤਾਂ ਆਪਣੇ ਆਪੇ ਹੋ ਜਾਂਦੀ ਹੈ। ਮੈਂ ਤਾਂ ਇਸ ਗੱਲ ਬਾਰੇ ਸੋਚਦੀ ਵੀ ਨਹੀਂ, ਤਾਂ ਵੀ ਪਤਾ ਨਹੀਂ ਕਿਤੋਂ ਨਾ ਕਿਤੋਂ ਦਿਮਾਗ 'ਚ ਆ ਜਾਂਦੀ ਹੈ।
ਮੰਮੀ, ਮੈਨੂੰ ਪਤਾ ਹੈ ਕਿ ਇਹ ਚੀਜ਼ ਤੁਹਾਡੇ ਵਾਸਤੇ ਸੌਖੀ ਨਹੀਂ, ਪਰ ਤੁਹਾਨੂੰ ਇਹ ਗੱਲ ਭੁੱਲਣੀ ਪੈਣੀ ਹੈ, ਕਿਉਂਕਿ ਜੇ ਆਪਾਂ ਠੀਕ ਰਹਾਂਗੇ ਤਾਂ ਹੀ ਆਪਾਂ ਬੱਚੇ ਨੂੰ ਠੀਕ ਰੱਖਾਂਗੇ।
ਐਨੀ ਛੇਤੀ ਕਿਵੇਂ ਭੁੱਲ ਜਾਂ, ਘਰ ਦੇ ਹਰ ਕੋਨੇ 'ਚ ਉਹਦੀ ਯਾਦ ਵਸੀ ਹੋਈ ਹੈ। ਨਾਲੇ ਦੁੱਖ ਤਾਂ ਮੈਨੂੰ ਇਸ ਗੱਲ ਦਾ ਹੋ ਰਿਹਾ ਹੈ ਵੀ ਜੋ ਵੀ ਰੂਬਲ ਨਾਲ ਹੋਇਆਗਾ, ਉਹਦੇ ਕਿਤੇ ਨਾ ਕਿਤੇ ਆਪਾਂ ਵੀ ਗੁਨਾਹਗਾਰ ਹਾਂ।
ਲੈ ਮੰਮੀ, ਆਪਾਂ ਗੁਨਾਹਗਾਰ ਕਿਉਂ ਆ? ਨਾਲੇ ਆਪਾਂ ਕਿਹੜਾ ਜ਼ੁਲਮ ਕੀਤਾ ਉਹਦੇ ਤੇ? ਆਪਾਂ ਤਾਂ ਸਿਰਫ ਉਹਨੂੰ ਤੁਰਨ ਫਿਰਨ ਨੂੰ ਹੀ ਕਹਿੰਦੇ ਸੀ।
ਤੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਵੀ ਤੈਂ ਕੀ ਕੀਤਾ ਕੀ ਨਹੀਂ ਕੀਤਾ।
ਮੰਮੀ, ਜੋ ਪਰਮਾਤਮਾ ਨੂੰ ਮਨਜ਼ੂਰ ਸੀ ਹੁਣ ਉਹ ਹੋ ਗਿਆ। ਹੁਣ ਤੁਸੀਂ ਸਾਰੀ ਜ਼ਿੰਦਗੀ ਮੈਨੂੰ ਕਸੂਰਵਾਰ ਠਹਿਰਾ ਕੇ ਤੇ ਆਪਣੇ ਆਪ ਨੂੰ ਕਸੂਰਵਾਰ ਸਮਝ ਕੇ ਸਾਰੀ ਜ਼ਿੰਦਗੀ ਏਦਾਂ ਹੀ ਪਛਤਾਉਂਦੇ ਰਹੋਗੇ। ਗੋਲੂ, ਆਜਾ ਬੱਚੇ, ਤੈਨੂੰ ਰੋਟੀ ਖਵਾ ਦਾਂ। ਚੱਲ ਆਜਾ ਚੱਲੀਏ। ਆਲਾ ਗੋਲੂ, ਰੋਟੀ ਖਾ ਲਾ। ਨਹੀਂ, ਕੋਈ ਚਾਕਲੇਟ ਨਹੀਂ, ਰੋਟੀ ਖਾ, ਫੜ ਖਾ ਲੈ। ਖਾ ਲੈ। ਪਹਿਲਾਂ ਸਾਰੀ ਜ਼ਿੰਦਗੀ ਤੇਰੀ ਮਾਂ ਨੇ ਤਪਾ ਰੱਖਿਆ ਸੀ ਤੇ ਹੁਣ ਤੂੰ ਤਪਾਉਣ ਲੱਗ ਗਿਆ। ਨਹੀਂ ਖਾਣੀ ਤਾਂ ਨਾ ਖਾ। ਮੈਂ ਤੇਰੀ ਮਾਂ ਨਹੀਂ ਹੈਗੀ ਜਿਹੜੀਆਂ ਤੇਰੀਆਂ ਮਿੰਨਤਾਂ ਕਰੂੰਗੀ। ਜਾ ਭੱਜ ਇੱਥੋਂ।
ਸੋ ਜਾ ਹੁਣ, ਨਾ ਆਪ ਸੌਂਦਾ ਨਾ ਮੈਨੂੰ ਸੌਣ ਦਿੰਦਾ। ਜੇ ਅੱਧੀ ਰਾਤ ਉੱਠਿਆ ਨਾ ਤਾਂ ਅੱਧਾ ਹਿਸਾਬ ਲਾ ਲਈ।
ਹੇ ਪਰਮਾਤਮਾ, ਤੂੰ ਮੈਨੂੰ ਇੰਨੀ ਕੁ ਜ਼ਿੰਦਗੀ ਤਾਂ ਬਖਸ਼ ਦਿੰਦਾ ਕਿ ਮੈਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਕੇ ਉਹਨੂੰ ਵੱਡਾ ਕਰ ਦਿੰਦੀ। ਇਹ ਤਾਂ ਮੇਰੇ ਬੱਚੇ ਤੇ ਹਰ ਰੋਜ਼ ਇੰਨੇ ਅੱਤਿਆਚਾਰ ਕਰਦੀ ਆ। ਆਪਣੇ ਬੱਚੇ ਤੇ ਇੰਨਾ ਜ਼ੁਲਮ ਮੇਰੇ ਤੋਂ ਸਹਿ ਨਹੀਂ ਹੁੰਦਾ। ਰੱਬਾ, ਤੂੰ ਪਹਿਲਾਂ ਤਾਂ ਮੇਰਾ ਸਾਥ ਨਹੀਂ ਦਿੱਤਾ, ਹੁਣ ਤਾਂ ਸਾਥ ਦੇ ਦੇ। ਘੱਟੋ ਘੱਟ ਮੈਨੂੰ ਇੰਨੇ ਜੋਗਾ ਕਰ ਦੇ ਕਿ ਮੈਂ ਆਪਣੇ ਬੱਚੇ ਨੂੰ ਗੋਦੀ ਚੱਕ ਸਕਾਂ।
ਗੋਲੂ, ਗੋਲੂ, ਗੋਲੂ ਕਿੱਥੇ ਆ? Bawan ਲੈ ਗਿਆ ਹੋਣਾ। ਕੰਮ ਕਰਦੀ ਆ, ਮੰਮੀ ਨੂੰ ਜਾ ਕੇ ਪੁੱਛਦੀ ਆ। ਮੰਮੀ, ਤੁਸੀਂ Bawan ਨੂੰ ਦੇਖਿਆ? ਕਿੱਥੇ ਆ ਉਹ?
Bawan? Bawan ਤਾਂ ਕੰਮ ਤੇ ਹੈ। ਕਿਉਂ, ਕੀ ਹੋ ਗਿਆ?
ਮੈਂ ਤਾਂ ਤਾਂ ਪੁੱਛ ਰਹੀ ਸੀ ਵੀ ਗੋਲੂ ਕਮਰੇ 'ਚ ਹੈ ਨਹੀਂ ਤੇ ਮੈਨੂੰ ਲੱਗਦਾ Bawan ਲੈ ਗਿਆ ਹੋਣਾ।
ਲੈ, Bawan ਕਿਵੇਂ ਲੈ ਜਾਊਗਾ? ਉਹ ਤਾਂ ਘਰੇ ਆਇਆ ਵੀ ਨਹੀਂ ਨਾ, ਹਲੇ ਉਹਨੇ ਹਫਤਾ ਆਉਣਾ ਹੈ।
ਹੈਂ? ਗੋਲੂ ਕਮਰੇ 'ਚ ਤਾਂ ਹੈ ਨਹੀਂ, ਨਾ Bawan ਲੈ ਕੇ ਗਿਆ ਤੇ ਨਾ ਹੀ ਤੁਹਾਡੇ ਕੋਲ ਆ। ਫਿਰ ਗੋਲੂ ਗਿਆ ਤੇ ਗਿਆ ਕਿੱਥੇ?
ਤੂੰ ਜ਼ਿਆਦਾ ਚਲਾਕ ਨਾ ਬਣ, ਸਿੱਧੀ ਤਰ੍ਹਾਂ ਦੱਸ ਦੇ ਮੁੰਡਾ ਕਿੱਥੇ ਹੈ।
ਮੰਮੀ, ਤੁਹਾਡਾ ਦਿਮਾਗ ਖਰਾਬ ਹੈ? ਤੁਹਾਨੂੰ ਪਤਾ ਵੀ ਹੈ ਤੁਸੀਂ ਕੀ ਬੋਲ ਰਹੇ ਹੋ? ਜਦ ਮੈਂ ਇੰਨੇ ਟਾਈਮ ਦਾ ਮੁੰਡਾ ਸਾਂਭ ਰਹੀ ਆ ਤਾਂ ਮੈਂ ਹੁਣ ਕਿਉਂ ਲੁਕਾਉਂਗੀ? ਨਾਲੇ ਮੈਂ ਸੱਚ ਕਹਿ ਰਹੀ ਆ, ਰਾਤੀ ਉਹ ਮੇਰੇ ਨਾਲ ਹੀ ਪਿਆ ਸੀ, ਪਰ ਜਦੋਂ ਮੈਂ ਸਵੇਰੇ ਉੱਠੀ ਤਾਂ ਉਹ ਹੈ ਨਹੀਂ ਸੀ।
ਅੱਛਾ, ਹੈ ਨਹੀਂ? ਚੱਲ ਠੀਕ ਹੈ, ਮੈਂ ਐਂ ਕਰਦੀ ਆ ਫਿਰ, ਮੈਂ ਥਾਣੇ ਰਿਪੋਰਟ ਲਿਖਾਉਣੀ ਹੈਗੀ। ਤੂੰ ਇੰਨੇ ਘਰ ਚ ਲੱਭ ਲੈ, ਨਾਲੇ ਹਲੇ ਬਾਬਾ ਨੂੰ ਨਾ ਦੱਸਣ ਬਹਿ ਜੀਂ, ਉੱਥੇ ਹੀ ਘਬਰਾ ਜਾਊਗਾ ਉਹ।
ਲੈ, ਮੈਂ ਕਿਉਂ ਲੱਭੂੰਗੀ? ਮੈਨੂੰ ਤਾਂ ਸਗੋਂ ਖੁਸ਼ੀ ਹੈ ਵੀ ਉਹ ਆਪ ਹੀ ਕਿਤੇ ਚਲਾ ਗਿਆ, ਮੈਨੂੰ ਕੁਝ ਕਰਨ ਦੀ ਲੋੜ ਹੀ ਨਹੀਂ ਪਈ। ਪਹਿਲਾਂ ਇਹਦੀ ਮਾਂ ਨੇ ਮੈਨੂੰ ਦੁਖੀ ਕਰਿਆ ਹੋਇਆ ਸੀ, ਉਹ ਚਲੇ ਗਈ, ਤੇ ਹੁਣ ਉਹਦੇ ਮੁੰਡੇ ਨੇ ਮੈਨੂੰ ਦੁਖੀ ਕੀਤਾ ਹੋਇਆ, ਇਹ ਵੀ ਚਲਾ ਗਿਆ। ਮੈਨੂੰ ਤਾਂ ਹੁਣ ਸੁੱਖ ਦਾ ਸਾਹ ਆਊਗਾ।
ਸਾਹ ਤਾਂ ਤੈਨੂੰ ਚੰਗੀ ਤਰ੍ਹਾਂ ਮੈਂ ਦਵਾਉਣੀ ਆ।
ਹੈਂ, ਇਹ ਆਵਾਜ਼ ਕਿੱਥੋਂ ਆਈ ਹੈ?
ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਵੀ ਮੁੰਡਾ ਗਿਆ ਤਾਂ ਗਿਆ ਕਿੱਥੇ। ਪੁਲਿਸ ਵਾਲਿਆਂ ਨੇ ਵੀ ਹਲੇ ਤੱਕ ਕੁਝ ਨਹੀਂ ਦੱਸਿਆ, ਇੰਨੇ ਦਿਨ ਹੋ ਗਏ ਰਿਪੋਰਟ ਲਿਖਾਈ ਨੂੰ। ਨਾਲੇ ਮੈਨੂੰ ਇਹ ਫਿਕਰ ਪੈ ਰਿਹਾ ਹੈ ਵੀ Bawan ਨੂੰ ਕੀ ਦੱਸਾਂਗੇ ਵੀ ਮੁੰਡਾ ਕਿੱਥੇ ਗਿਆ, ਉਹ ਵੀ ਆਉਣ ਵਾਲਾ ਹੀ ਹੈ ਇੱਕ ਅੱਧੇ ਦਿਨ 'ਚ।
ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਆਪਾਂ ਰਿਪੋਰਟ ਲਿਖਾਈ ਹੋਈ ਆ ਨਾ, Bawan ਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੰਡਾ ਮਿਲ ਜੂਗਾ। ਤੇ ਨਾ
ਕੀ ਹੋ ਗਿਆ ਤੈਨੂੰ? ਤੂੰ ਕਿਉਂ ਘਬਰਾ ਰਹੀ ਹੈ?
ਮੰਮੀ, ਉਹ
ਕੀ ਹੋ ਗਿਆ? ਇੰਨੀ ਕੁ ਤੋਂ ਘਬਰਾ ਰਹੀ ਹੈ ਤੂੰ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਠੀਕ ਹੈ? ਠੀਕ ਹੈ ਤੂੰ?
ਕੁਛ ਨਹੀਂ।
ਪ੍ਰੀਤ, ਪ੍ਰੀਤ, ਕੀ ਕਰ ਹੈ ਤੂੰ? ਨੀਚੇ ਬੈਠੀ ਐ, ਇੱਥੇ ਕਿਉਂ ਬੈਠੀ ਐ? ਚੱਲ ਖੜੀ ਹੋ, ਉੱਠ, ਚੱਲ ਖੜੀ ਹੋ। ਇੰਨੀ ਘਬਰਾਈ ਕਾਹਤੋਂ ਬੈਠੀ ਐ? ਚੱਲ ਖੜੀ ਹੋ, ਉੱਠ, ਚੱਲ ਬੈੱਡ ਤੇ ਬੈਠ। ਕੀ ਹੋ ਗਿਆ?
ਮੰਮੀ, ਮੰਮੀ, ਮੈਨੂੰ ਹਰ ਜਗ੍ਹਾ
ਕੀ ਹਰ ਜਗ੍ਹਾ? ਕੀ ਦੱਸ, ਬੋਲਦੀ ਕਿਉਂ ਨਹੀਂ? ਦੱਸ ਕੀ ਹਰ ਜਗ੍ਹਾ? ਚੱਲ ਤੂੰ 2 ਮਿੰਟ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਸਾਰਾ ਦਿਨ ਭਕਾਈ ਕਰਕੇ ਆ ਗਈਆਂ, ਕੰਜਰ ਪੁਲਿਸ ਵਾਲਿਆਂ ਨੇ ਮੁੰਡੇ ਦਾ ਹਾਲੇ ਤੱਕ ਕੋਈ ਥਾਹ ਪਤਾ ਨਹੀਂ ਦੱਸਿਆ ਹੈਗਾ। ਜੇ ਇਹਨਾਂ ਨੂੰ ਪੈਸੇ ਚੜਾ ਦੋ ਫਿਰ ਤਾਂ ਇਹ ਮਿੰਟ ਤੋਂ ਪਹਿਲਾਂ ਕੰਮ ਕਰ ਦਿੰਦੇ ਨੇ।
ਕੋਈ ਨਾ ਮੰਮੀ, ਕੱਲ ਨੂੰ ਆਪਾਂ ਸਾਜਰੇ ਚੱਲਾਂਗੇ, ਨਾਲੇ ਵੱਡੇ ਅਫਸਰ ਨੂੰ ਮਿਲ ਕੇ ਆਵਾਂਗੇ।
ਆਹੋ, ਸਵੇਰੇ ਸਾਜਰੇ ਜਾਵਾਂਗੀਆਂ।
ਮੰਮੀ, ਬਾਹਰ ਇੰਨੀ ਜ਼ਿਆਦਾ ਗਰਮੀ ਹੋਣ ਕਰਕੇ ਮੇਰੇ ਤਾਂ ਸਿਰ ਫਟਿਆ ਜਾ ਰਿਹਾ। ਮੈਂ ਹੁਣ ਰੈਸਟ ਕਰ ਲੈਂਦੀ ਆ ਤੇ ਤੁਸੀਂ ਵੀ ਰੈਸਟ ਕਰ ਲਿਓ ਅੰਦਰ ਜਾ ਕੇ। ਛੱਡ ਮੈਨੂੰ, ਛੱਡ, ਛੱਡ ਦੇ, ਛੱਡ ਦੇ ਮੈਨੂੰ, ਛੱਡ ਦੇ।
ਸਤਿ ਸ਼੍ਰੀ ਅਕਾਲ ਮੰਮੀ। ਕੀ ਹੋ ਗਿਆ? ਤੁਸੀਂ ਦੋਨੋਂ ਐਵੇਂ ਚੁੱਪ ਕਰਕੇ ਕਿਉਂ ਖੜੇ ਹੋ? ਕੁਝ ਬੋਲਦੇ ਕਿਉਂ ਨਹੀਂ?
ਹੋਣਾ ਤਾਂ ਕੀ ਹੈ ਪੁੱਤ, ਕੁਛ ਨਹੀਂ ਹੋਇਆ। ਤੂੰ ਪਹਿਲਾਂ ਅੰਦਰ ਆ ਜਾ, ਚਾਹ ਪਾਣੀ ਪੀ ਲੈ, ਆ ਜਾ।
ਕੁਝ ਨਹੀਂ ਪੀਣਾ ਮੈਂ, ਤੁਸੀਂ ਦੱਸੋ ਪਹਿਲਾਂ ਕੀ ਹੋਇਆ?
ਲੈ, ਕੁਛ ਨਹੀਂ ਹੋਇਆ ਪੁੱਤ, ਹੋਣਾ ਕੀ ਹੈਗਾ।
ਮੰਮੀ ਤਾਂ ਇੱਦਾਂ ਤਾਂ ਖੜੇ ਨੇ ਕਿਉਂਕਿ ਤੂੰ ਇੰਨੇ ਦਿਨ ਬਾਅਦ ਆਇਆ ਨਾ, ਤੈਨੂੰ ਦੇਖ ਕੇ ਇਮੋਸ਼ਨਲ ਹੋ ਗਏ।
ਲੈ, ਇਹਦੇ 'ਚ ਇਮੋਸ਼ਨਲ ਹੋਣ ਵਾਲੀ ਕਿਹੜੀ ਗੱਲ ਹੈ? ਆਜੋ ਅੰਦਰ ਚੱਲੀਏ ਆਪਾਂ।
ਗੋਲੂ ਕਿੱਥੇ ਆ ਮੰਮੀ? ਮੈਨੂੰ ਗੋਲੂ ਕਿਉਂ ਨਹੀਂ ਦਿਖ ਰਿਹਾ? ਦੱਸੋ, ਤੁਸੀਂ ਦੱਸਦੇ ਕਿਉਂ ਨਹੀਂ ਗੋਲੂ ਕਿੱਥੇ ਹੈ? ਨਾਲੇ ਹੋਇਆ ਕੀ ਹੈ ਤੁਹਾਨੂੰ? ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਪ ਸੋ ਕਿ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ
ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।
ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ।
ਤੇ ਬੈਲ ਆਈਕਨ ਵੀ ਦੱਬ ਦਿਓ।
ਸ਼ੇਅਰ ਕਰ ਦਿਓ WhatsApp, Insta, Snapchat, Facebook, ਜਿਹੜਾ ਜਿਹੜਾ ਤੁਸੀਂ ਯੂਜ਼ ਕਰਦੇ ਸੋਸ਼ਲ ਮੀਡੀਆ, ਉਸ ਤੇ ਸ਼ੇਅਰ ਕਰ ਦਿਓ। ਇਸ ਵੀਡੀਓ ਨੂੰ ਪਿਆਰ ਦਿਓ। ਮਿਲਦੇ ਆਪਾਂ ਅਗਲੀ ਵੀਡੀਓ, ਨਵੀਂ ਵੀਡੀਓ ਦੇ ਨਾਲ ਅਗਲੇ ਸੋਮਵਾਰ।
ਤੇ ਸਾਰੇ ਜਣਿਆਂ ਨੇ ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਹੋ ਜਿਹੀ ਲੱਗੀ।
Love you.